ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਵੱਜ ਗਏ ਨੇ 2:30 ਤੇ ਆਪਣੀ ਨਾ ਤੀਏ ਵੈਰ ਦੀ ਚਾਹ ਦਾ ਟਾਈਮ ਹੋ ਗਿਆ। ਮੈਂ ਵੀ ਹੁਣ ਨਾ ਆਪਣੇ ਵਾਲ ਧੋ ਕੇ ਆਈ ਸੀ। ਮੈਂ ਕਿਹਾ ਚੱਲ ਵੀ ਚਾਹ ਨਾ ਜੇ ਫਿੱਕੀ ਜੀ ਨਾ ਜੀ ਨਹੀਂ ਕਰਦਾ ਹੈਗਾ ਕੁਝ ਖਾਣੇ ਨੂੰ, ਅੱਜ ਕੁਝ ਵੀ ਨਹੀਂ ਹੈਗਾ। ਦੇਖੋ ਜੀ, ਆਪਣੇ ਘਰ ਨਾ ਗੋਭੀ ਲਿਆਂਦੀ ਸੀ ਸਬਜ਼ੀ ਬਣਾਉਣ ਵਾਸਤੇ। ਮੈਂ ਕਿਹਾ ਚੱਲ ਇਹਦੇ ਪਕੌੜੇ ਬਣਾਉਣੇ ਆ ਤੇ ਅੱਜ ਸਾਡੀ ਸਾਰੀ ਫੈਮਲੀ ਵੀ ਘਰੇ ਸੀ। ਚਲ ਆਪਾਂ ਨੇ ਫਟਾਫਟ ਝਟਪਟ ਤਿਆਰੀ ਕਰ ਲਈ ਆ ਤੇ ਹੁਣ ਆਪਾਂ ਪਕੌੜੇ ਬਣਾਉਣ ਲੱਗੇ ਆ। ਇੱਧਰ ਮੰਮੀ ਜੀ ਹੋਰੀ ਲੱਗੇ ਹੋਏ ਨੇ ਸ਼ਾਮ ਦੇ ਖਾਣੇ ਦੀ ਤਿਆਰੀ ਕਰਨ ਵਾਸਤੇ। ਤੇ ਚਲੋ ਜੀ, ਆਪਾਂ ਹੁਣ ਫਟਾਫਟ ਬਣਾ ਲਈਏ ਤੇ ਚਾਹ ਦੇ ਨਾਲ ਆਪਣੀ ਫੈਮਿਲੀ ਨੂੰ ਫਟਾਫਟ ਦੇ ਦਈਏ।
ਦੂਰ ਦੀ ਪਕਾ ਲਓ, ਵਧੀਆ ਲੱਗਦਾ।
ਵਧੀਆ ਲੱਗਦੇ ਆ। ਹੁਣ ਸਰਦੀਆਂ ਸਰਦੀਆਂ ਤਾਂ ਨਾ ਪਕਾ ਲਵੇ, ਕਦੇ ਬ੍ਰੈਡ ਪਕੌੜੇ ਬਣਾ ਲਵੇ, ਕਦੇ ਕਚੌਰੀਆਂ ਬਣਾ ਲਵੇ।
ਕੱਲੇ ਗੋਭੀ ਦੇ ਹੀ ਨੇ?
ਕਦੇ ਇਹ ਕੱਲੇ ਗੋਭੀ ਦੇ ਪਕੌੜੇ ਨੇ। ਮੈਂ ਕਿਹਾ ਚੱਲ ਅੱਜ ਘਰੇ ਆ, ਨਾਲੇ ਵਧੀਆ ਲੱਗਦੇ ਆ। ਹੁਣ ਪੰਜੀਰੀ ਪਜੂਰੀ ਹੈ ਨਹੀਂ ਕੁਝ ਵੀ।
ਪਨੀਰੀ ਲਾ ਲਓ।
ਪੰਜੀਰੀ ਮੈਂ ਕਿਹਾ ਵਿਆਹ ਲੰਘ ਜਾਵੇ, ਵਿਆਹ ਦੇ ਪਿੱਛੇ ਤੇ ਕਰਾਂਗੇ ਕੰਮ ਤੇ ਬੰਦਾ ਫ੍ਰੀ ਜਿਹਾ ਹੋ ਜਾਂਦਾ। ਹੁਣ ਅੱਠ ਭੱਜ ਜੀ ਖਾਸੀ ਆ। ਘਰ ਦਾ ਹੀ ਹੈਗਾ ਆਪਣਾ ਤੇਲ। ਬ੍ਰੈਡ ਵੀ ਖਾਣੇ ਬੱਚਿਓ?
ਬ੍ਰੈਡ ਵੀ ਪਕਾ ਲੈਂਦੇ ਆ।
ਵੀ ਮੈਂ ਤਾਂ ਬ੍ਰੈਡ ਖਾਣੀ ਨਹੀਂ ਹੈਗਾ, ਤੁਹਾਡੇ ਜੋਗੇ ਬਣਾ ਦਿੰਦੀ ਆ। ਅਸੀਂ ਤਾਂ ਸਾਰਿਆਂ ਨੇ ਨਾ ਗੋਭੀ ਦੇ ਹੀ ਪਕੌੜੇ ਖਾਣੇ ਆ। ਅੱਜ ਲੂਣ ਮਿਰਚ ਪਾਇਆ ਮੈਂ, ਪੂਰਾ ਕਰਾਰਾ ਪਾਇਆ। ਦੇਖੋ ਜੀ, ਫਿੱਕੇ ਫਿੱਕੇ ਨਾ ਵਧੀਆ ਨਹੀਂ ਲੱਗਦੇ ਹੈਗੇ।
ਲੂਣ ਮਿਰਚ ਨਾਲ ਹੀ ਟੇਸਟ ਆ।
ਨਾ ਨਾ, ਹੁਣ ਸਾਰੇ ਬਣਾ ਲੈਣੇ ਆ। ਬ੍ਰੈਡ ਦੇ ਇਹਨਾਂ ਨੇ ਦੋ ਦੋ ਪੀਸ ਖਾਣੇ ਆ। ਦੇਖੋ ਜੀ, ਅੱਜ ਰੇਖਾ ਦਾ ਫੋਨ ਆਇਆ, ਕਹਿੰਦੀ ਦੀਦੀ ਕੀ ਕਰਦੇ ਆ? ਮੈਂ ਕਿਹਾ ਮੈਂ ਪਕੌੜੇ ਬਣਾਉਣ ਲੱਗੀ ਆ। ਹਾਏ ਹਾਏ, ਕਹਿੰਦੀ ਦੀਦੀ ਪਕੌੜੇ ਬਣਾਉਣ ਲੱਗੀ ਆ। ਮੈਂ ਕਿਹਾ ਕਿਉਂ? ਕਹਿੰਦੀ ਮੇਰੇ ਮੂੰਹ 'ਚ ਪਾਣੀ ਆ ਗਿਆ। ਕਹਿੰਦੀ ਮੈਂ ਹੁਣੀ ਵੋਟ ਪਾ ਕੇ ਆਈ ਆ ਉੱਥੇ। ਮੈਂ ਕਿਹਨੂੰ ਪਾਈ ਆ? ਕਹਿੰਦੀ ਨਹੀਂ ਦੀਦੀ, ਹਲੇ ਮੈਂ ਦੱਸਣਾ ਨਹੀਂ ਹੈਗਾ। ਮੈਂ ਕਿਹਾ ਚੱਲ ਤੇਰੀ ਠੀਕ ਆ, ਮਰਜ਼ੀ ਆ। ਕਹਿੰਦੀ ਦੀਦੀ ਮੇਰਾ ਇੰਨਾ ਦਿਲ ਕਰਦਾ ਵੀ ਮੈਂ ਪਕੌੜੇ ਖਾਵਾਂ। ਮੈਂ ਕਿਹਾ ਤੂੰ ਇੱਥੇ ਫੁੱਲ ਲਿਆ ਕੇ ਪਕੌੜੇ ਬਣਾ ਕੇ ਖਾ ਲਾ। ਕਹਿੰਦੀ ਨਹੀਂ ਦੀਦੀ, ਆਪਕੇ ਹੱਥੋਂ ਕੇ ਖਾਣੇ ਆ, ਜਿਹਨੂੰ ਇਸ ਤਰ੍ਹਾਂ ਫ੍ਰੀ ਮਿਲਣ। ਮੈਂ ਕਿਹਾ ਫਿਰ ਇੰਨੀ ਇੰਨੀ ਮਿਹਨਤ ਕਰਨ ਦੀ ਕੀ ਲੋੜ ਹੈ? ਕਹਿੰਦੀ ਹਾਂ ਦੀਦੀ। ਮੈਂ ਫਿਰ ਤੇ ਹੱਸਣ ਲੱਗ ਗਈ ਬਹੁਤ। ਮੈਂ ਕਿਹਾ ਕੋਈ ਨਾ, ਜਦ ਤੂੰ ਆਉਂਗੀ ਨਾ ਤੈਨੂੰ ਇੱਥੇ ਮੈਂ ਪਕੌੜੇ ਬਣਾ ਕੇ ਜ਼ਰੂਰ ਦਊਂਗੀ। ਚਲੋ ਜੀ, ਮੌਸਮ ਦਾ ਨਾ ਬਹੁਤ ਜ਼ਿਆਦਾ ਫਰਕ ਪੈ ਗਿਆ।
ਗੈਸ ਤੇਜ਼ ਕਰ ਲਓ।
ਤੇ ਬਾਹਰ ਨਾ ਠੰਡੀ ਠੰਡੀ ਚੱਲਦੀ ਆ ਹਵਾ। ਮੈਂ ਵੀ ਆਪਣੇ ਵਾਲਾਂ ਨੂੰ ਨਾ ਕਲਰ ਲਾਉਣਾ ਤਾਂ ਤੇ ਫਿਰ ਮੇਰੀ ਸਲਾਹ ਬਦਲ ਗਈ ਹੈ। ਮੈਂ ਕਿਹਾ ਵੀ ਅੱਜ ਮੈਂ ਸਿਰ ਨਹਾਤੀ ਆ ਤੇ ਸਵੇਰੇ ਕਲਰ ਲਾਉਂਗੀ। ਪਕੌੜਿਆਂ ਦਾ ਕਲਰ ਵਧੀਆ ਆਇਆ।
ਹਾਂਜੀ।
ਬਸ ਹੁਣ ਐਂ ਕਰਿਓ, ਇੱਕ ਪਾਸੇ ਨਾ ਆ ਪੂਰ ਕੱਢ ਕੇ ਨਾ ਚਾਹ ਧਰ ਲਓ ਹੈ, ਨਾਲ ਦੀ ਨਾਲ ਨਾ ਗਰਮ ਗਰਮ ਦੇ ਦਿਓ ਚਟਣੀ ਨਾਲ।
ਕਾਲੇ ਬਣਾਉਣ।
ਉਹ ਵੀ ਸਵਾਦ ਲੱਗਦੇ ਨੇ।
ਮੈਂ ਕਿਹਾ ਵੀ ਚੱਲ ਪਾਲਕ ਪਾ ਲੈਂਦੀ ਆ ਥੋੜੀ ਜਿਹੀ, ਫਿਰ ਮੈਂ ਕਿਹਾ ਵੀ ਨਹੀਂ, ਇੱਕੇ ਪਕੌੜੇ ਚੱਲਣ ਦੋ, ਸੇਕ ਤਾਂ ਬਹੁਤ ਜ਼ਿਆਦਾ ਹੈ। ਤੇ ਜਿੰਨਾ ਇਹਦੇ ਵਿੱਚ ਨੂਣ ਮਿਰਚ ਕਰਾਰਾ ਹੋਵੇ ਨਾ ਪਕੌੜਿਆਂ ਦੇ ਵਿੱਚ, ਉਨਾ ਜ਼ਿਆਦਾ ਟੇਸਟੀ ਲੱਗਦੇ ਨੇ। ਵਿੱਚ ਇਹਦੇ ਆਲੂ ਪਾ ਲਿਓ ਸਬਜ਼ੀ ਦੇ ਵਿੱਚ, ਜਿਮੀਕੰਦ ਨਾ ਪਾਇਓ, ਜਿਮੀਕੰਦ ਨੂੰ ਇੱਕੜੇ ਪਿਆ ਰਹਿਣ ਦਿਓ।
ਆਲੂ ਵਾਲੇ ਜ਼ਿਆਦਾ ਸਵਾਦ ਲੱਗਦੇ ਆ।
ਆਲੂ ਵਾਲੇ ਤਾਂ ਆਲੂ ਵਾਲੀ ਸਬਜ਼ੀ ਜ਼ਿਆਦਾ ਸਵਾਦ ਲੱਗਦੀ ਹੈ। ਕਾਹਦੇ ਵਿੱਚ, ਪਕੌੜੇ 'ਚ, ਸਬਜ਼ੀ ਦੇ ਵਿੱਚ?
ਹੂੰ। ਨਾ ਨਾ, ਸਬਜ਼ੀ ਚ। ਦੂਈ ਚਟਨੀ ਕਾਹਤੋਂ ਨਹੀਂ ਲੈ ਕੇ ਆਉਂਦੇ?
ਜਿਹੜੀ ਪਲਾਸਟਿਕ ਵਾਲੀ, ਇਹ ਆਹ ਮੈਨੂੰ ਵਧੀਆ ਲੱਗੀ ਹੈ ਟਮਾਟੋ ਵਾਲੀ।
ਹਾਂਜੀ।
ਦੋ ਤਿੰਨ ਵਾਰੀ ਆਪਾਂ ਨੇ ਇਹੀ ਖਾਧੀ ਆ।
ਉਹ ਸਵਾਦ ਹੁੰਦੀ ਆ।
ਚਲ ਅਗਲੀ ਵਾਰ ਇਹਨੂੰ ਖਤਮ ਕਰ ਦੋ ਪਹਿਲਾਂ, ਫਿਰ ਅਗਲੀ ਵਾਰ ਲੈ ਕੇ ਆਵਾਂਗੇ। ਨਾਲੇ ਦੇਖ ਲਾ, ਸਾਡੀ ਮੰਮੀ ਜੀ ਦੇ ਦੰਦ ਨਹੀਂ ਹੈਗੇ, ਫੇਰ ਵੀ ਕਹਿੰਦੇ ਨਾ ਪਕੌੜੇ ਨਾ ਮੇਰੇ ਵਾਸਤੇ ਰਾੜ ਕੇ ਬਣਾਇਓ ਕਹਿੰਦੀ।
ਸ਼ੌਕੀਨ ਨੇ ਪਕੌੜਿਆਂ ਦੇ।
ਮੰਮੀ ਜੀ ਨੂੰ ਤਾਂ ਬਹੁਤ ਜ਼ਿਆਦਾ ਚਾਅ ਚੜ ਜਾਂਦਾ ਜਦ ਅਸੀਂ ਚੁੱਲ੍ਹੇ ਤੇ ਕੜਾਹੀ ਧਰ ਦਿੰਦੇ ਆ। ਖਾਣੀ ਇਹਨਾਂ ਨੇ ਥੋੜੀ ਉਹ ਆ, ਪਰ ਚਾਅ ਇਹਨਾਂ ਨੂੰ ਵਿਆਹ ਜਿੰਨਾ ਚੜ ਜਾਂਦਾ।
ਵਧੀਆ ਲੱਗਦੇ ਆ।
ਹਾਂ, ਆਪਾਂ ਪਿਆਰ ਨਾਲ ਬਣਾਉਂਦੇ ਆ ਤਾਂ ਹੀ ਵਧੀਆ ਲੱਗਦੇ ਆ। ਇਹ ਗੋਭੀ ਹੈਗੀ ਥੋੜੀ ਜਿਹੀ ਨਾ, ਹੈ ਤਾਂ ਵੈਸੇ ਨਰਮ ਹੈ, ਪਰ ਇਹਨੂੰ ਮੈਂ ਕਿਹਾ ਵੀ ਥੋੜਾ ਜਿਹਾ ਸੇਕ ਹੋਰ ਲਵਾ ਦੇਵਾਂ, ਫਿਰ ਪੂਰੇ ਐਨ ਕਰੰਚੀ ਜੇ ਵਧੀਆ ਲੱਗਣਗੇ। ਤੇ ਨਰਮ ਨਰਮ ਜੇ ਪਕੌੜੇ ਨਾ ਉਨੇ ਫਿਰ ਜ਼ਿਆਦਾ ਵਧੀਆ ਨਹੀਂ ਲੱਗਦੇ। ਮਸਾਲਾ ਪਾਤਾ ਜਾਲ।
ਪਾਤਾ ਪਾਤਾ।
ਦੇਖੋ ਜੀ, ਆਪਣੇ ਪਕੌੜੇ ਬਣ ਕੇ ਹੋ ਗਏ ਨੇ ਤਿਆਰ, ਤੇ ਤੁਹਾਡੇ ਵੀ ਮੂੰਹ ਦੇ ਵਿੱਚ ਆਉਣ ਲੱਗ ਗਿਆ ਹੋਣਾ ਪਾਣੀ ਵੀ ਮਨਜੀਤ ਭੈਣ ਦੀ ਤਾਂ ਕੜਾਹੀ ਚੜੀ ਹੋ ਰਹਿੰਦੀ ਆ। ਦੇਖੋ ਜੀ, ਰਿਸ਼ਤੇਦਾਰ ਵੀ ਮੈਨੂੰ ਇਸ ਤਰ੍ਹਾਂ ਹੀ ਕਹਿੰਦੇ ਆ, ਕਹਿੰਦੇ ਜਦੋਂ ਵੀ ਤੇਰੀ ਵੀਡੀਓ ਦੇਖਦੇ ਆ ਨਾ, ਕਦੇ ਕਚੌਰੀਆਂ ਪੱਕਦੀਆਂ, ਕਦੇ ਕੁਛ ਪੱਕਦਾ, ਕਹਿੰਦੇ ਮਾਸੀ ਦੀ ਤਾਂ ਕੜਾਹੀ ਚੜੀ ਹੋ ਰਹਿੰਦੀ ਆ। ਦੇਖੋ ਜੀ, ਕੀ ਕਰੀਏ ਹੁਣ, ਜਦ ਕੋਈ ਰਿਸ਼ਤੇਦਾਰ ਆ ਜਾਂਦਾ ਫੇਰ ਕੁਛ ਨਾ ਕੁਛ ਬਣਾ ਕੇ ਦੇਣਾ ਪੈਂਦਾ, ਫਿਰ ਆਪਣਾ ਦਿਲ ਕਰਦਾ ਹੈ। ਹੁਣ ਦੇਖੋ ਆਪਾਂ ਨੇ ਗਰਮ ਗਰਮ ਪਕੌੜੇ ਬਣਾ ਲਏ ਆ।
ਸਿਆਲਾਂ ਦੇ ਦਿਨ ਨੇ।
ਸਰਦੀਆਂ ਹੋਵੇ ਗਰਮੀ ਹੋਵੇ, ਸਾਡਾ ਤਾਂ ਬਸ ਇਸ ਤਰ੍ਹਾਂ ਨਾ ਕੜਾਹੀ ਚੜੀ ਹੋ ਰਹਿੰਦੀ ਆ। ਦੇਖੋ ਜੀ, ਮੈਨੂੰ ਬਹੁਤ ਸ਼ੌਂਕ ਹੈ ਕੁਕਿੰਗ ਦਾ, ਕਦੇ ਕੁਛ ਬਣਾ ਕੇ ਦੇਵਾਂ ਆਪਣੀ ਫੈਮਲੀ ਨੂੰ, ਕਦੇ ਕੁਛ ਬਣਾ ਕੇ ਦੇਵਾਂ। ਤੇਲ ਐਨ ਪੂਰਾ ਗਰਮ ਹੋ ਗਿਆ, ਬਸ ਇੱਕ ਪੂਰ ਹੋਰ ਪੈਣਾ।
ਇਹ ਟੋਟਾ ਵੀਡੀਓ ਨਾਲ ਦੀ ਨਾਲ ਨਾ ਗਰਮ ਗਰਮ ਪਕੌੜੇ ਖਾ ਲਏ ਨੇ ਤੇ ਹੁਣ ਮੈਂ ਪਕਾਉਣ ਲੱਗੀ ਆ ਬ੍ਰੈਡ। ਕਹਿੰਦੇ ਬਹੁਤ ਜ਼ਿਆਦਾ ਟੇਸਟੀ ਬਣੇ ਆ, ਬਹੁਤ ਜ਼ਿਆਦਾ।
ਕ੍ਰਿਸਪੀ ਨੇ।
ਕਹਿੰਦੇ ਲੂਣ ਮਿਰਚ ਨਾ ਐਨ ਪੂਰਾ ਕਰਾਰਾ ਪਾਇਆ ਹੋਇਆ। ਇਹਦੇ ਵਿੱਚ ਨਾ ਉਹ ਬੇਸਨ ਘੋਲ ਤੋਂ ਮੈਂ ਤਾਂ ਮਤਲਬ ਪਕਾ ਸਿੰਗਲ ਖਾਣੇ ਆ ਕਹਿੰਦੀ ਮੈਂ। ਹਰੇਕ ਫੈਮਿਲੀ ਦੀ ਨਾ ਬੰਦੇ ਦੀ ਲੈਂਦੀ ਲੈਂਦੀ ਡਿਮਾਂਡ ਹੈ।
ਉਹ ਵਾਲੇ ਜ਼ਿਆਦਾ ਵਧੀਆ ਲੱਗਦੇ ਨੇ।
ਧਨੀਆ ਤਾਂ ਲਿਆਉਣਾ ਤਾਂ ਖੇਤ ਵਿੱਚੋਂ ਧਨੀਆ ਪਾ ਲੈਣਾ ਤਾਂ ਬ੍ਰੈਡਾਂ ਦੇ ਵਿੱਚ।
ਉਹ ਤਾਂ ਬਾਹਰ ਤੇ ਲਿਆਉਂਦੀ ਆ।
ਤੇ ਇਸ ਤਰ੍ਹਾਂ ਹੀ ਠੀਕ ਆ। ਆਪਾਂ ਨੇ ਪਾ ਲਿਆ ਇੱਕ ਚਮਚਾ ਸਾਬਤਾ ਧਨੀਆ, ਨੂੰ ਮੈਂ ਥੋੜਾ ਜਿਹਾ ਦੈੜਾ ਜਿਹਾ ਕਰ ਲੈਂਦੀ ਆ, ਇਹ ਵਿੱਚ ਪਾ ਦਿੰਦੇ ਆ। ਹੁਣ ਸਵਾਦ ਅਨੁਸਾਰ ਪਾ ਦਈਏ ਇਹਦੇ ਵਿੱਚ ਲੂਣ ਮਿਰਚ, ਇੱਕ ਚਮਚਾ ਗਰਮ ਮਸਾਲੇ ਦਾ, ਥੋੜੀ ਜੀ ਲਾਲ ਮਿਰਚ, ਸਵਾਦ ਅਨੁਸਾਰ ਨਮਕ, ਕਲਰ ਵਾਸਤੇ ਹਲਦੀ। ਇੱਕ ਪਾਸੇ ਪਕੌੜੇ ਵੀ ਨਾ ਜਲ ਜਾਣ,
ਹਾਲੇ ਤਾਂ ਕੱਚੇ ਜਿਹੇ ਨੇ।
ਹਾਲੇ ਤਾਂ ਮਾੜਾ ਜਿਹਾ ਸੇਕ ਹੋਰ ਲੱਗੂਗਾ। ਨਹੀਂ ਨਹੀਂ ਤਾਂ ਘੋਲ ਤਿਆਰ ਕਰ ਦਵਾਂ। ਧਨੀਏ ਨਾਲ ਨਾ ਕਲਰ ਵਧੀਆ ਆ ਜਾਂਦਾ।
ਵਧੀਆ ਲੱਗਦੇ ਨੇ। ਹਰਾ ਹਰਾ ਵਿੱਚ ਹੋ ਜਾਂਦਾ।
ਚਲ ਇਹਨੂੰ 10 ਮਿੰਟ ਨਾ ਇਸ ਤਰ੍ਹਾਂ ਰੈਸਟ ਤੇ ਛੱਡਦੇ ਆ। ਇੰਨੇ ਆਪਾਂ ਪਕੌੜੇ ਬਣਾ ਲਈਏ, ਇੰਨੇ ਉਹ ਕੱਢ ਦਈਏ। ਹੱਥ ਧੋਇਆ ਮੈਂ ਇੱਕ ਵਾਰੀ, ਇਹਨੇ ਤੂੰ ਕੜਛੀ ਫੇਰ ਦੇ ਵਿਚਾਰੇ। ਚਲੋ ਜੀ, ਇਹ ਵੀ ਆਪਣੇ ਪਕੌੜੇ ਬਣ ਗਏ ਨੇ। ਆਪਣਾ ਨਾ ਅਨਾਰਦਾਨਾ ਖਤਮ ਹੋਇਆ ਵਾ, ਜਦੋਂ ਸੌਦੇ ਲੈਣ ਗਏ ਨਾ ਅਨਾਰਦਾਨਾ ਜ਼ਰੂਰ ਲੈ ਕੇ ਆਉਣਾ, ਉਹਦੇ ਬਿਨਾਂ ਨਾ ਪਕੌੜੇ ਅਧੂਰੇ ਹੀ ਨੇ।
ਲਿਆਇਓ।
ਲਿਆ ਹੁਣ ਤੇਰੇ ਸਪੈਸ਼ਲ ਬ੍ਰੈਡ ਬਣਾ ਕੇ ਦਵਾਂ ਤੈਨੂੰ।
ਬਣਾਓ ਬਣਾਓ।
ਉਹ ਕਟਿੰਗ ਕਰਕੇ ਬਣਾਵਾਂਗੇ ਸਾਬਤਿਆਂ ਨੂੰ।
ਨਾ ਨਾ, ਐਵੇਂ ਐਵੇਂ ਐਵੇਂ।
ਇਹ ਉੱਥੇ ਮਿਲਦੇ ਹੁੰਦੇ ਸਭਾ ਤੇ, ਬਹੁਤ ਜ਼ਿਆਦਾ ਵਧੀਆ ਲੱਗਦੇ ਬਈ ਸਭਾ ਵਾਲੇ ਬ੍ਰੈਡ, ਮੈਨੂੰ ਤਾਂ ਆਪ ਵਧੀਆ ਲੱਗਦੇ ਆ।
ਬਹੁਤ ਸਵਾਦ ਹੁੰਦੇ ਨੇ।
ਪੂਰਾ ਹੈ ਨਾ ਲੂਣ ਮਿਰਚ ਤੇਜ਼ ਪਾਇਆ ਹੋਇਆ ਇਹਦੇ ਵਿੱਚ ਵੀ। ਆਉਂਦਾ ਮੂੰਹ ਚ ਪਾਣੀ ਕਿ ਨਹੀਂ?
ਆਉਂਦਾ।
ਇਹ ਮੈਂ ਕਿਹਾ ਚੱਲ ਤੇਰੀ ਡਿਮਾਂਡ ਤੀ ਵੀ ਮੈਂ ਗੋਭੀ ਵਾਲੇ ਨਹੀਂ ਖਾਣੇ, ਇਹ ਖਾਣੇ ਆ। ਮੈਂ ਕਿਹਾ ਚੱਲ ਪਹਿਲਾਂ ਮੇਰੀ ਐਂ ਸਲਾਹ ਬਣੀ ਤੀ ਹੈ, ਮੈਂ ਕਿਹਾ ਚੱਲ ਤੈਨੂੰ ਆ ਸਿੰਪਲ ਕਾਹਨੂੰ ਬਣਾ ਕੇ ਦੇਣੇ ਆ, ਵੀ ਵਿੱਚ ਨਾ ਆਲੂ ਉਬਾਲ ਕੇ ਨਾ ਆਲੂ ਪਾ ਲੈਣੇ ਵਿੱਚ ਹੈ।
ਹੂੰ। ਨਹੀਂ, ਐਵੇਂ ਹੀ ਸਵਾਦ ਲੱਗਦਾ।
ਫਿਰ ਤੈਂ ਕਿਹਾ ਵੀ ਮੈਂ ਤਾਂ ਇਸ ਤਰ੍ਹਾਂ ਹੀ ਖਾਣੇ ਆ।
ਇੱਕ ਹੋਰ ਬਣ ਸਕਦਾ।
ਪਹਿਲਾਂ ਇਹਨਾਂ ਨੂੰ ਕੱਢਾਂ ਬਾਹਰ, ਬਾਅਦ ਵਿੱਚ ਤੇ ਬਣਾ ਕੇ ਨਾ ਇਕੱਠਾ ਜਿਹਾ ਕਰਕੇ ਸਾਰਾ ਮਸਾਲਾ ਲੱਗ ਜੂਗਾ।
ਚੁੰਮਟਾ ਲੈ ਲਓ।
ਚਿਮਟੇ ਦੀ ਕੀ ਲੋੜ ਹੈ, ਇਹ ਤਾਂ ਇਸ ਤਰ੍ਹਾਂ ਹੀ ਪੱਕਣਾ ਇਹਨੇ। ਲੈ ਪਾਸਾ ਬਦਲ ਗਿਆ ਇਹਦਾ। ਚੱਲ ਇੱਕ ਬ੍ਰੈਡ ਹੋਰ ਬਣਾ ਦਿੰਦੇ ਆ।
ਬਣ ਜਾਣਾ।
ਆਹ ਹੈਗਾ ਆਪਣੇ ਕੋਲ ਮਸਾਲਾ, ਆਪਾਂ ਨੇ ਕੋਈ ਚੀਜ਼ ਉਹ ਨਹੀਂ ਕਰਨੀ, ਵੇਸਟ ਨਹੀਂ ਕਰਨੀ ਹੈਗੀ। ਆਹ ਪਕੌੜੇ ਖਾ ਕੇ ਨਾ ਦੇ ਹੁਣ ਨਾਲੇ ਸਬਜ਼ੀ ਬਣਾ ਕੇ ਨਾ ਨਾਲੇ ਨਿੰਬੂਆਂ ਦਾ ਅਚਾਰ ਪਾ ਦਈਏ।
ਹਾਂਜੀ।
ਰੋਜ਼ ਕਹੀ ਜਾਂਦੇ ਆ ਨਿੰਬੂ ਦਾ ਅਚਾਰ ਖਾਣ ਨੂੰ ਦਿਲ ਕਰਦਾ।
ਠੀਕ ਆ। ਠੀਕ ਆ, ਠੀਕ ਆ।
ਨਿੰਬੂ ਆਪਣੇ ਬੂਟੇ 'ਚ ਲੱਗੇ ਹੋਏ ਨਹੀਂ ਹੈਗੇ, ਉਹ ਤੋੜ ਲੈਣੇ ਆ। ਉਹ ਸਗੋਂ ਪੱਕ ਪੱਕ ਕੇ ਨਾ ਹੇਠਾਂ ਝੜਦੇ ਆ। ਚਲੋ ਜੀ, ਇੱਕ ਆਪਣਾ ਬ੍ਰੈਡ ਆ ਪੱਕ ਗਿਆ ਏ। ਹੁਣ ਜਿਵੇਂ ਸਰਦੀਆਂ ਦੇ ਵਿੱਚ ਨਾ ਸਾਗ ਬਹੁਤ ਸਵਾਦ ਲੱਗਦਾ।
ਅੱਜ ਤਾਂ ਧੋ ਕੇ ਸੁਕਾ ਹੋ ਦੂਗਾ ਸਾਰਾ।
ਲੈ ਉਹਨਾਂ ਨੂੰ ਇੰਨਾ ਇੰਨਾ ਕੁ ਟਾਈਮ ਲੱਗਣਾ, ਧੁੱਪ ਹੈਗੀ ਆ। ਚੰਗੀ ਤਰ੍ਹਾਂ ਪੱਕ ਗਏ ਨੇ, ਪੂਰੇ ਐਨ ਕਰੰਚੀ ਹੋ ਗਏ ਨੇ ਤੇਰੇ ਬ੍ਰੈਡ।
ਐਨ ਹੋ ਗਿਆ।
ਚਾਹੇ ਚਾਹ ਨਾਲ ਖਾ ਲਾ, ਚਾਹੇ ਚਟਨੀ ਨਾਲ ਖਾ ਲਾ। ਚਲ ਇਹਨੂੰ ਕੜਾਹੀ ਨੂੰ ਉੱਪਰੇ ਪਈ ਰਹਿਣ ਦੋ। ਪਕੌੜੇ ਬਣਾ ਲਏ ਨੇ, ਵਿੱਚੇ ਬਣਾਏ ਨੇ ਗੋਭੀ ਵਾਲੇ, ਤੇ ਹੁਣ ਗਰਮ ਗਰਮ ਚਾਹ ਦੇ ਨਾਲ ਖਾਂਦੇ ਆ। ਹੁਣ ਕਮਰੇ ਦੇ ਵਿੱਚ ਲੈ ਕੇ ਚੱਲਦੇ ਆ, ਉੱਥੇ ਨਾਲੇ ਟੀਵੀ ਦੇਖਦੇ ਆ। ਦੇਖੋ ਜੀ, ਇੰਨੇ ਸਵਾਦ ਬਣੇ ਆ ਨਾ, ਬਹੁਤ ਜ਼ਿਆਦਾ ਟੇਸਟੀ ਬਣੇ ਨੇ। ਤੇ ਸਾਡੀ ਮੰਮੀ ਜੀ ਉਹਨਾਂ ਨੇ ਤਾਂ ਖਾ ਵੀ ਲਏ ਨੇ, ਤੇ ਹੁਣ ਅਸੀਂ ਲੈ ਕੇ ਚੱਲਦੇ ਆ ਕਮਰੇ ਦੇ ਵਿੱਚ। ਇੱਧਰ ਆਪਣੀ ਚਾਹ ਪਈ ਆ,
ਮੈਂ ਪਾ ਲਈ ਸੌਸ।
ਸੌਸ ਪਾ ਲਈ, ਇੱਕ ਜੇ ਪਾ ਲਈ ਫਿਰ।
ਪਾ ਲਈ, ਪਾ ਲਈ। ਹਾਂਜੀ।
ਇੱਕ ਤਾਂ ਨਾ ਗਰਮ ਬਹੁਤ ਨੇ। ਆਏ ਨਹੀਂ, ਆਹੀ ਥਾਲ ਲੈ ਚੱਲਦੇ ਆ।
ਹਾਂ, ਜੇ ਨਿੰਦਰ ਨੇ ਉਹ ਰੱਖ ਇੱਧਰ ਰੱਖੋ ਇੱਥੇ।
ਹੈਂ,
ਜੇ ਨਿੰਦਰ ਨੇ ਖਾਣੇ ਆ ਕੇ ਉਹ ਇੱਥੇ ਰੱਖ ਲਓ।
ਇਹ ਨੀਂਦਰ ਨਾ ਵਿੱਚ ਬੋਲੀ ਜਾ। ਇਹ ਚਾਹ ਬਹੁਤ ਸਵਾਦ ਬਣਾਈ ਅੱਜ ਤੈਂ, ਵਧੀਆ ਬਣੀ, ਅਦਰਕ ਪਾ ਕੇ ਬਣਾਵੇ ਨਾ।
ਵਧੀਆ ਬਣੀ ਆ।
ਦੇਖੋ ਜੀ, ਚਾਹ ਦੇ ਨਾਲ ਤਾਂ ਨਾ ਪਕੌੜੇ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ।
ਕਿੰਨਾ ਟਾਈਮ ਹੋ ਗਿਆ? 4 ਵੱਜ ਗਏ ਨੇ। ਚਲੋ ਜੀ, ਚਾਹ ਪੀ ਲਈਏ ਪਹਿਲਾਂ, ਬਾਅਦ ਵਿੱਚ ਤੇ ਮਿਲਦੇ ਆਂ।
ਆਟਾ ਫਿਰ ਪਿਹਾ ਲਿਆਏ ਹੈ।
ਰਾਹ ਇੰਨਾ ਖਰਾਬ ਆ ਕਿ ਪੁੱਛੋ ਨਾ।
ਉਹ ਤਾਂ ਫਿਰ ਆਏ ਆ ਨਾ, ਬੱਟੇ ਪਾਏ ਹੋਏ ਆ ਛੋਟੂ ਹਲੇ। ਸਾਈਕਲ ਵੀ ਨਹੀਂ ਐ ਨਾ ਚੰਗੀ ਤਰ੍ਹਾਂ ਚੱਲਦਾ ਹੈਗਾ।
ਸਾਈਕਲ ਟੇਢੇ ਕਰਤੇ, ਪੁੱਠਾ ਵੀ ਕਰਤੇ ਨਾਲ।
ਤੂੰ ਸਟੈਂਡ ਲਾ ਕੇ ਨਹੀਂ ਨਾ ਗਿਆ, ਸਾਈਕਲ ਇੱਕ ਪਾਸੇ ਨੂੰ ਹੀ ਗਿਰ ਗਿਆ। ਤੂੰ ਤਾਂ ਭੱਜ ਕੇ ਜਾ ਕੇ ਅੰਦਰ ਵੜ ਗਿਆ।
ਆ ਮਟਰ ਵਿੱਚ ਔਖਣੇ ਪਏ ਨੇ, ਇਹ ਕੱਢੇ ਨੀ?
ਮਟਰ ਇੱਕ ਅੱਧਾ ਦਾਣਾ ਰਹਿ ਗਿਆ ਹੋਣਾ। ਪਾਣੀ ਲੈ ਜਾ, ਪਾਣੀ ਬਥੇਰਾ ਪਿਆ ਗੀਜ਼ਰ 'ਚ।